ਸਾਡੇ ਪੰਜਾਬੀ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਜਦੋਂ ਜਾਂਦੀਆਂ ਨੇ ਕੈਨੇਡਾ ਦੇ ਵਿੱਚ, ਪੇਰੈਂਟਸ ਦੇ ਨਾਲ ਨਹੀਂ ਹੁੰਦਾ, ਇਕੱਲੀਆਂ ਹੁੰਦੀਆਂ ਨੇ, ਉਹ ਕੀ ਕਰਦੀਆਂ ਨੇ ਉੱਥੇ ਜਾ ਕੇ?
ਨੌਜਵਾਨ ਤਾਂ ਆ ਗਏ ਆ, ਪਰ ਪਰਿਵਾਰ ਤਾਂ ਕਹਿੰਦੇ ਅਸੀਂ ਲੁੱਟ ਗਏ। ਕੋਈ ਨੇ ਜ਼ਮੀਨ ਵੇਚਤੀ, ਕਿਸੇ ਨੇ ਗਹਿਣੇ ਰੱਖਤੀ, ਕਈਆਂ ਨੇ ਆਪਣੇ ਗਹਿਣੇ ਵੇਚਤੇ ਤੇ ਕਈ ਕਰਜ਼ੇ ਥੱਲੇ ਡੁੱਬ ਗਏ। ਉਹ ਤਾਂ ਕਹਿੰਦੇ ਅਸੀਂ ਤਾਂ ਬਰਬਾਦ ਹੋ ਗਏ।
ਮੈਂ ਕਹਿੰਦਾ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਬੱਚੇ ਗਏ ਨੇ, ਉਹ ਤਾਂ ਆਪਣੀ ਇੱਕ ਜਾਨ ਨੂੰ ਆਪਣੀ ਹਥੇਲੀ ਤੇ ਰੱਖ ਕੇ ਗਏ। ਮਤਲਬ ਮੈਂ ਤਾਂ ਰੱਬ ਦਾ ਲੱਖ ਸ਼ੁਕਰ ਕਰਦਾ ਵੀ ਬੱਚਿਆਂ ਨੂੰ ਉਹਨਾਂ ਨੇ ਜੇਲ੍ਹ 'ਚ ਨਹੀਂ ਬੰਦ ਕਰਕੇ ਸਿੱਟਿਆ। ਬੱਚੇ ਤੋਂ ਪੇਰੈਂਟਸ ਮੰਗਦੇ ਸੀ ਵੀ ਸਾਨੂੰ ਵਿਆਹ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤਾ ਜਾਵੇ ਜਾਂ ਗੱਡੀ ਦਿੱਤੀ ਜਾਵੇ। ਅੱਜ ਕੱਲ੍ਹ ਉਹ ਸਿਸਟਮ ਹੋ ਗਿਆ ਖਤਮ।
ਅੱਜ ਕੱਲ੍ਹ ਤਾਂ ਕੁੜੀ ਆਈਲੈਟਸ
ਕੁੜੀ ਆਈਲੈਟਸ ਚਾਹੀਦੀ ਆ ਵੀ ਭਾਵੇਂ ਸਾਡਾ ਪੈਸਾ ਨਾਲ ਲੈ ਜੇ, ਉਹ ਮੁੜ ਕੇ ਮੁੰਡੇ ਨੂੰ ਬੁਲਾਵੇ ਨਾ ਬੁਲਾਵੇ ਉੱਥੇ ਜਾ ਕੇ। 25 ਲੱਖ ਰੁਪਏ ਦੇ ਵਿੱਚ ਖਰਚ ਕੇ ਵੀ ਤੁਸੀਂ ਬਹੁਤ ਵਧੀਆ ਬਿਜ਼ਨਸਮੈਨ ਦਾ ਕੰਮ ਕਰ ਸਕਦੇ ਹੋ, ਪਰ ਇੱਥੇ ਕਰਨਾ ਪੈਣਾ। ਉੱਥੇ ਬਹੁਤ ਨਜਾਇਜ਼ ਮਿਹਨਤ ਆ, ਇੱਥੇ ਇੰਨੀ ਮਿਹਨਤ ਨਹੀਂ।
ਨਾਲੇ ਆਥਣੇ ਆਪਣੇ ਘਰੇ।
ਆਪਣੇ ਘਰ ਸਵੇਰੇ ਸ਼ਾਮ ਜੀ।
ਬੇਟਾ ਤੂੰ ਖੜ੍ਹਾ ਹੋ, ਦੱਸ ਵੱਡਾ ਹੋ ਕੇ ਕੀ ਬਣਨਾ? ਤਾਂ ਕੋਈ ਪਹਿਲਾਂ ਇੰਜੀਨੀਅਰ, ਕੋਈ ਡਾਕਟਰ, ਕੋਈ ਪਾਇਲਟ, ਕੋਈ ਕੁਛ, ਕੋਈ ਕੁਛ। ਪਰ ਪਿਛਲੇ ਸਮੇਂ ਦੇ ਵਿੱਚ ਰੁਝਾਨ ਅਜਿਹਾ ਵੀ ਕਾਕਾ ਜੀ ਤੁਸੀਂ ਕੀ ਬਣਨਾ? ਉਹ ਕਹਿੰਦਾ ਜੀ ਮੈਂ ਤਾਂ ਆਈਲੈਟਸ ਕਰਕੇ ਬਾਹਰ ਜਾਣਾ।
ਹੋਰ ਵੀ ਮੇਰੇ ਦੋਸਤ ਮਿੱਤਰ ਗਏ ਨੇ, ਉਹ ਇੱਕ ਦੂਜੇ ਨੂੰ ਜ਼ਿਆਦਾ ਦੇਖ ਦੇਖ ਕੇ ਜਾ ਰਹੇ ਨੇ। ਕਾਰੋਬਾਰ ਦੀ ਇੱਥੇ ਕਮੀ ਨਹੀਂ।
ਲਾਈ ਲੱਗ।
ਲਾਈ ਲੱਗ ਨੇ। ਬਿਜ਼ਨਸ ਦੇ ਤੌਰ ਤੇ ਸਾਡੀਆਂ ਜਿੰਨੀਆਂ ਵੀ ਕੰਪਨੀਆਂ ਨੇ, ਇੰਟੈਲੀਜੈਂਟ ਬੱਚਿਆਂ ਨੂੰ ਲੱਭਦੀਆਂ ਫਿਰਦੀਆਂ ਨੇ। ਅੱਛਾ। ਕਾਬਲੀਅਤ ਚਾਹੀਦੀ ਆ ਬੱਚੇ 'ਚ। ਇੰਨਾ ਜ਼ਿਆਦਾ ਕੰਮ ਆ ਪੰਜਾਬ 'ਚ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਪੰਜਾਬ 'ਚ। ਬ੍ਰਾਂਚ ਹੈੱਡ ਜਿਹੜਾ ਹੈਵਲ ਦਾ ਬ੍ਰਾਂਚ ਹੈੱਡ ਹੁੰਦਾ, 4-4 ਲੱਖ ਮਹੀਨੇ ਦੀ ਤਨਖਾਹ, ਲੱਖ ਲੱਖ ਰੁਪਏ ਮਹੀਨੇ ਦੇ ASM ਲੱਗੇ ਨੇ ਮਾਰਕੀਟ ਸੇਲ ਲਈ, ਲੱਖ ਲੱਖ ਰੁਪਏ ਮਹੀਨੇ ਦੇ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅਮਰੀਕਾ ਤੋਂ, USA ਤੋਂ ਡਿਪੋਰਟ ਹੋ ਕੇ ਨੌਜਵਾਨ ਬਹੁਤ ਸਾਰੇ ਪੰਜਾਬ ਆ ਚੁੱਕੇ ਨੇ ਅਤੇ ਪੰਜਾਬ ਆਏ ਉਹ ਨੌਜਵਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਆਪਣੇ ਆਪ ਨੂੰ ਠੱਗਿਆ ਹੋਇਆ, ਲੁੱਟਿਆ ਹੋਇਆ ਮਹਿਸੂਸ ਕਰਦੇ ਨੇ, ਕਿਉਂਕਿ 50, 55, 60-60 ਲੱਖ ਰੁਪਇਆ ਲਾ ਕੇ ਉਹ ਵਿਦੇਸ਼ ਗਏ ਸੀ, USA ਗਏ ਸੀ, ਭਾਵੇਂ ਕਿ ਡੌਂਕੀ ਲਾ ਕੇ ਗਏ ਨੇ, ਭਾਵੇਂ ਕਿ ਹੁਣ ਏਜੰਟਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਇਸ ਸਭ ਮਾਮਲੇ ਨੂੰ ਲੈ ਕੇ ਮਹਿੰਦਰ ਸਿੰਘ ਪਰੂਥੀ ਸਮਾਜ ਸੇਵੀ ਨੇ ਤੇ ਕਾਉਂਸਲਰ ਵੀ ਨੇ, ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦਾ ਬਹੁਤ ਸਾਰਾ ਐਕਸਪੀਰੀਅੰਸ ਅਜਿਹਾ ਰਿਹਾ ਕਿ ਕਾਰੋਬਾਰੀ ਵੀ ਨੇ, ਇੱਕ ਸਕਸੈਸਫੁਲ ਕਹਿ ਸਕਦਾ, ਇੱਕ ਕਾਮਯਾਬ ਕਹਿ ਸਕਦੇ ਹਾਂ ਕਿ ਇਹ ਇੱਕ ਵਿਅਕਤੀ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇੰਨੀ ਵਧੀਆ ਤਰੀਕੇ ਨਾਲ ਚਲਾਈ, ਬਿਜ਼ਨਸ ਇੰਨੇ ਵਧੀਆ ਤਰੀਕੇ ਨਾਲ ਰਨ ਕੀਤਾ ਕਿ ਇਹਨਾਂ ਦੇ ਬੱਚੇ ਵੀ ਹੁਣ ਇਹਨਾਂ ਦੇ ਬਿਜ਼ਨਸ ਦੇ ਵਿੱਚ ਸ਼ਾਮਿਲ ਨੇ। ਸਵਾਗਤ ਕਰ ਲੈਂਦੇ ਮਹਿੰਦਰ ਸਿੰਘ ਪਰੂਥੀ ਦਾ। ਪਰੂਥੀ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਮਹਿੰਦਰ ਜੀ, ਪਹਿਲਾਂ ਤਾਂ ਇਹ ਦੱਸੋ, ਦੁੱਖ ਜ਼ਰੂਰ ਹੁੰਦਾ ਹੈ ਕਿ ਜਦੋਂ ਅਮਰੀਕਾ ਤੋਂ ਜਹਾਜ਼ ਉੱਡਦਾ ਆ ਤੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੁੰਦਾ ਤੇ ਹੱਥਕੜੀਆਂ ਦੇ ਵਿੱਚ ਜਕੜੇ ਜਿਹੜੇ ਨੌਜਵਾਨ ਹੁੰਦੇ ਨੇ?
ਇਹਦਾ ਬਹੁਤ ਜ਼ਿਆਦਾ ਦੁੱਖ ਹੁੰਦਾ ਜੀ। ਜਿਹੜਾ ਇਹ ਦੁੱਖ ਇੰਨਾ ਜ਼ਿਆਦਾ ਹੁੰਦਾ ਜਿਹਦਾ ਕੋਈ ਹਿਸਾਬ ਹੀ ਨਹੀਂ, ਅਸੀਂ ਦੱਸ ਨਹੀਂ ਸਕਦੇ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ। ਕਿਉਂਕਿ ਜਦੋਂ ਜਕੜੇ ਨੇ ਸਾਡੇ ਬੱਚੇ, ਸਾਡੇ ਪੰਜਾਬੀ, ਸਾਡੇ ਸਿੱਖ, ਸਾਡੇ ਸਰਦਾਰ, ਸਾਡੇ ਇਹ ਗੱਲ ਤੇ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਵੀ ਜਿਹੜੇ ਅਸੀਂ ਪੰਜਾਬ ਦੀ ਧਰਤੀ ਤੇ ਰਹਿ ਰਹੇ ਹਾਂ, ਪੰਜਾਬ ਦੇ ਵਿੱਚ ਬਿਜ਼ਨਸ ਹੀ ਇੰਨਾ ਹੈਗਾ। ਤੇ ਸਾਡੇ ਬੱਚਿਆਂ ਨੂੰ ਮੈਂ ਬਹੁਤ ਲੰਬੇ ਸਮੇਂ ਤੋਂ ਕਹਿੰਦਾ, ਪੇਰੈਂਟਸ ਨੂੰ ਕਹਿੰਦਾ ਵੀ ਤੁਸੀਂ ਬਾਹਰਲੇ ਦੇਸ਼ਾਂ 'ਚ ਨਾ ਜਾਓ, ਆਪਾਂ ਆਪਣੇ ਪੰਜਾਬ ਨੂੰ ਵਧੀਆ ਪੰਜਾਬ ਬਣਾਈਏ, ਸੁਨਹਿਰਾ ਪੰਜਾਬ ਬਣਾਈਏ।
ਕਿਵੇਂ ਬਣਾਈਏ ਪੰਜਾਬ? ਨੌਜਵਾਨ ਤਾਂ ਕਹਿ ਰਹੇ ਨੇ ਕਿ ਰੋਜ਼ਗਾਰ ਨਹੀਂ, ਤਾਂ ਇਸ ਕਰਕੇ ਉਹਨਾਂ ਨੂੰ ਕਰਜ਼ਾ ਲੈ ਕੇ ਵਿਦੇਸ਼ਾਂ ਵੱਲ ਜਾਣਾ ਚਾਹੀਦਾ, ਜਾ ਰਹੇ ਨੇ।
ਇਹ ਬਿਲਕੁਲ ਗਲਤ ਹੈ ਜੀ, ਰੋਜ਼ਗਾਰ ਹੈ ਨਹੀਂ। ਸਾਡੇ ਜਿਹੜੇ ਬੱਚੇ ਨੇ, ਮੇਰੇ ਰਿਸ਼ਤੇਦਾਰਾਂ ਚੋਂ ਵੀ ਗਏ ਨੇ, ਹੋਰ ਵੀ ਮੇਰੇ ਦੋਸਤ ਮਿੱਤਰ ਗਏ ਨੇ, ਉਹ ਇੱਕ ਦੂਜੇ ਨੂੰ ਜ਼ਿਆਦਾ ਦੇਖ ਦੇਖ ਕੇ ਜਾ ਰਹੇ ਨੇ। ਕਾਰੋਬਾਰ ਦੀ ਇੱਥੇ ਕਮੀ ਨਹੀਂ।
ਲਾਈ ਲੱਗ।
ਲਾਈ ਲੱਗ ਨੇ। ਪੇਰੈਂਟਸ ਨੂੰ ਤੇ ਪ੍ਰੈਸ਼ਰ ਪਾਉਂਦੇ ਨੇ। ਪੇਰੈਂਟਸ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉੱਥੇ ਬੱਚੇ ਨੂੰ ਨੀਂਦ ਨਹੀਂ ਆਉਂਦੀ। ਅੱਜ ਕੱਲ੍ਹ ਜਿਹੜੇ ਬੱਚੇ ਨੇ, ਇੱਕ ਜਾਂ ਦੋ ਬੱਚੇ ਨੇ ਪਰਿਵਾਰ ਦੇ, ਛੋਟੀ ਮਤਲਬ ਫੈਮਿਲੀ ਆ, ਪੇਰੈਂਟਸ ਪਰੇਸ਼ਾਨੀਆਂ, ਉੱਥੇ ਪਰੇਸ਼ਾਨੀਆਂ, ਉੱਥੇ ਕੰਮ ਨਹੀਂ ਮਿਲਦਾ। ਮੈਂ ਤਾਂ ਹੁਣ ਇਹੀ ਕਹੂੰਗਾ ਵੀ ਜਿਹੜੇ ਬੱਚੇ ਇੱਥੇ ਆਪਾਂ ਨੂੰ ਆ ਗਏ, ਉਹ ਇੱਥੇ ਪੰਜਾਬ 'ਚ ਕੰਮ ਕਰਨ, ਜਿਹੜੇ ਹੋਰ ਵੀ ਆਉਣਗੇ ਉਹ ਵੀ ਪੰਜਾਬ 'ਚ ਕੰਮ ਕਰਨ। ਜਿਹੜੇ ਜਾਣ ਦੀ ਇੱਛਾ ਰੱਖਦੇ ਨੇ, ਉਹ ਬਿਲਕੁਲ ਨਾ ਜਾਣ ਜੀ।
ਮਤਲਬ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਤੁਸੀਂ ਇਸ ਚੀਜ਼ ਨਾਲ ਵੀ ਸਹਿਮਤ ਨਹੀਂ ਕਿ ਜਿਹੜੇ ਬੱਚੇ ਨੇ ਉਹ ਸਹੀ ਰਸਤੇ ਵੀ ਅਮਰੀਕਾ, ਮਤਲਬ ਅਮਰੀਕਾ ਜਾਂ ਫਿਰ ਵਿਦੇਸ਼ ਨਾ ਜਾਣ, ਗੈਰ ਕਾਨੂੰਨੀ ਤਰੀਕੇ ਨਾਲ ਤਾਂ ਮਾੜੀ ਗੱਲ ਆ, ਵੀ ਸਹੀ ਨਾਲ ਵੀ ਨਾ ਜਾਣ, ਇਹ ਕਹਿਣਾ ਤੁਹਾਡਾ?
ਬਿਲਕੁਲ, ਮੈਂ ਇਹ ਕਹਿੰਦਾ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਬੱਚੇ ਗਏ ਨੇ, ਉਹ ਤਾਂ ਆਪਣੀ ਇੱਕ ਜਾਨ ਨੂੰ ਆਪਣੀ ਹਥੇਲੀ ਤੇ ਰੱਖ ਕੇ ਗਏ। ਮਤਲਬ ਮੈਂ ਤਾਂ ਰੱਬ ਦਾ ਲੱਖ ਸ਼ੁਕਰ ਕਰਦਾ ਵੀ ਬੱਚਿਆਂ ਨੂੰ ਉਹਨਾਂ ਨੇ ਜੇਲ੍ਹ 'ਚ ਨਹੀਂ ਬੰਦ ਕਰਕੇ ਸਿੱਟਿਆ। ਕਿਉਂਕਿ ਜੇ ਸਾਡਾ ਬੱਚਾ ਸਾਡੇ ਕੋਲੇ ਆ ਗਿਆ, ਅਸੀਂ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਕਰੀਏ ਵੀ ਸਾਡੇ ਘਰ ਬੱਚੇ ਵਾਪਸ ਆ ਗਏ।
ਸਹੀ ਸਲਾਮਤ।
ਸਹੀ ਸਲਾਮਤ। ਇਹ ਵੀ ਸਾਡੇ ਐ ਸਮਝ ਲਓ ਪ੍ਰਮਾਤਮਾ ਦੀ ਸਾਡੇ ਤੇ ਮਿਹਰ ਆ।
ਮਹਿੰਦਰ ਜੀ, ਨੌਜਵਾਨ ਤਾਂ ਆ ਗਏ ਆ, ਪਰ ਪਰਿਵਾਰ ਤਾਂ ਕਹਿੰਦੇ ਅਸੀਂ ਲੁੱਟ ਗਏ। ਕੋਈ ਨੇ ਜ਼ਮੀਨ ਵੇਚਤੀ, ਕਿਸੇ ਨੇ ਗਹਿਣੇ ਰੱਖਤੀ, ਕਈਆਂ ਨੇ ਆਪਣੇ ਗਹਿਣੇ ਵੇਚਤੇ ਤੇ ਕਈ ਕਰਜ਼ੇ ਥੱਲੇ ਡੁੱਬ ਗਏ। ਉਹ ਤਾਂ ਕਹਿੰਦੇ ਅਸੀਂ ਤਾਂ ਬਰਬਾਦ ਹੋ ਗਏ ਆ।
ਮੈਂ ਦੱਸਦਾ ਜੀ, ਬਰਬਾਦ ਤਾਂ ਹੋਣਾ ਹੀ ਸੀਗਾ, ਕਿਉਂਕਿ ਸਾਨੂੰ ਤਾਂ ਭਵਿੱਖ ਦਿਖ ਰਿਹਾ ਸੀ ਵੀ ਜਿਹੜਾ ਉੱਥੇ ਦਾ ਭਵਿੱਖ ਕੋਈ ਵਧੀਆ ਹੈ ਨਹੀਂ। ਕਿਉਂਕਿ ਪੰਜਾਬ ਦੇ ਵਿੱਚ ਸਾਡੇ, ਮੈਂ ਬਿਜ਼ਨਸਮੈਨ ਬੰਦਾ, ਬਿਜ਼ਨਸ ਦੇ ਤੌਰ ਤੇ ਸਾਡੀਆਂ ਜਿੰਨੀਆਂ ਵੀ ਕੰਪਨੀਆਂ ਨੇ, ਇੰਟੈਲੀਜੈਂਟ ਬੱਚਿਆਂ ਨੂੰ ਲੱਭਦੀਆਂ ਫਿਰਦੀਆਂ ਨੇ। ਅੱਛਾ। ਕਾਬਲੀਅਤ ਚਾਹੀਦੀ ਆ ਬੱਚੇ 'ਚ। ਇੰਨਾ ਜ਼ਿਆਦਾ ਕੰਮ ਆ ਪੰਜਾਬ 'ਚ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਪੰਜਾਬ 'ਚ। ਜਿਸ ਜਗ੍ਹਾ ਤੇ ਅਸੀਂ ਰਹਿ ਰਹੇ ਹਾਂ, ਚਾਹੇ ਜਿੱਥੇ ਵੀ ਰਹਿ ਰਹੇ ਹਾਂ, ਹਰ ਜਗ੍ਹਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਨੇ, ਸਰਕਾਰ ਵੱਲੋਂ ਜੌਬ ਵੀ ਦਿੱਤੀ ਜਾ ਰਹੀ ਹੈ। ਪ੍ਰਾਈਵੇਟ ਹੀ ਬਿਜ਼ਨਸ ਇੰਨਾ ਵੱਡੇ ਵੱਡੇ ਲੈਵਲ ਤੇ, ਮੈਂ ਦੱਸਦਾ ਤੁਹਾਨੂੰ, ਹੈਵਲ ਦੀ ਗੱਲ ਕਰੀਏ ਜੇ, ਬ੍ਰਾਂਚ ਹੈੱਡ ਜਿਹੜਾ ਹੈਵਲ ਦਾ ਬ੍ਰਾਂਚ ਹੈੱਡ ਹੁੰਦਾ, 4-4 ਲੱਖ ਮਹੀਨੇ ਤਨਖਾਹ, ਲੱਖ ਲੱਖ ਰੁਪਏ ਮਹੀਨੇ ਦੇ ASM ਲੱਗੇ ਨੇ ਮਾਰਕੀਟ ਸੇਲ ਲਈ, ਲੱਖ ਲੱਖ ਰੁਪਏ ਮਹੀਨੇ ਦੇ। ਪ੍ਰਾਈਵੇਟ ਜੀ ਬਹੁਤ ਵੱਡੀ ਜੌਬ ਆ ਜੀ, ਕੋਈ ਦਿੱਕਤ ਨਹੀਂ ਇੱਥੇ ਮੇਰੇ ਹਿਸਾਬ ਨਾਲ ਤਾਂ ਕੋਈ।
ਨਹੀਂ, ਫਿਰ ਇਹ ਲੱਗਦਾ ਮਹਿੰਦਰ ਪਰੂਥੀ, ਜਿਵੇਂ ਤੁਸੀਂ ਕਹਿੰਦੇ ਲਾਈ ਲੱਗ ਨੇ, ਪਿੱਛੇ ਲੱਗ ਕੇ ਇੱਕ ਦੂਜੇ ਨੂੰ ਦੇਖ ਕੇ ਜਾਈ ਜਾਂਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਤਾਂ ਮਿਹਨਤ ਮਜ਼ਦੂਰੀ, ਬਾਥਰੂਮ ਤੱਕ ਸਾਫ਼ ਕਰਨ ਨੂੰ ਉਹ ਕੰਮ ਮੰਨਦੇ ਨੇ, ਪਰ ਇੱਧਰ
ਮੈਂ ਦੱਸਦਾ, ਜਦੋਂ ਇੱਥੇ ਸਾਡੇ ਜਿਹੜੇ ਬੱਚੇ ਨੇ ਨਾ, ਇਹ ਇੱਥੇ ਨਹੀਂ ਕੰਮ ਕਰਦੇ। ਅਗਰ ਇੱਥੇ ਕੰਮ ਬੱਚੇ ਕਰਨ, ਆਪਣਾ ਭਵਿੱਖ ਇੱਥੇ ਹੀ ਬਣਾ ਸਕਦੇ ਨੇ, ਬਹੁਤ ਵਧੀਆ ਭਵਿੱਖ ਬਣਾ ਸਕਦੇ ਨੇ। ਕਿਉਂਕਿ ਮੈਂ ਇਹ ਦੇਖਿਆ ਵੀ ਅੱਜ ਕੱਲ੍ਹ ਜਦੋਂ ਕੋਈ ਸਮਾਂ ਐਸਾ ਸੀਗਾ ਜਦੋਂ ਬੱਚੇ ਤੋਂ ਪੇਰੈਂਟਸ ਮੰਗਦੇ ਸੀ ਵੀ ਸਾਨੂੰ ਵਿਆਹ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤਾ ਜਾਵੇ ਜਾਂ ਗੱਡੀ ਦਿੱਤੀ ਜਾਵੇ। ਅੱਜ ਕੱਲ੍ਹ ਉਹ ਸਿਸਟਮ ਹੋ ਗਿਆ ਖਤਮ।
ਅੱਜ ਕੱਲ੍ਹ ਤਾਂ ਕੁੜੀ ਆਈਲੈਟਸ
ਕੁੜੀ ਆਈਲੈਟਸ ਚਾਹੀਦੀ ਆ ਵੀ ਭਾਵੇਂ ਸਾਡਾ ਪੈਸਾ ਨਾਲ ਲੈ ਜੇ, ਉਹ ਮੁੜ ਕੇ ਮੁੰਡੇ ਨੂੰ ਬੁਲਾਵੇ ਨਾ ਬੁਲਾਵੇ ਉੱਥੇ ਜਾ ਕੇ। ਮੇਰੇ ਨੌਨ ਦੇ ਵਿੱਚ ਕਾਫੀ ਮੇਰੇ ਦੋਸਤ ਮਿੱਤਰ ਨੇ, ਉਹਨਾਂ ਦੇ ਬੱਚੇ 50-50 ਲੱਖ, 30-30 ਲੱਖ ਲਾ ਕੇ, 35-35 ਲੱਖ ਦੇ ਕੇ ਕੁੜੀਆਂ ਨੂੰ, ਉਹ ਵੀ ਘਰ ਬੈਠੇ ਨੇ ਜੀ। ਕਿਉਂਕਿ ਮੈਂ ਇਹੀ ਕਹੂੰਗਾ ਵੀ ਜਿਹੜੇ ਮੈਂ ਬਹੁਤ ਲੰਬੇ ਸਮੇਂ ਤੋਂ ਬਾਹਰ ਕੰਟਰੀ 'ਚ ਜਾ ਕੇ ਆਇਆ, ਮੈਂ ਆਸਟ੍ਰੇਲੀਆ ਵੀ ਗਿਆ, UK, London ਦੇ ਵਿੱਚ, ਪੂਰਾ ਯੂਰਪ ਕੰਟਰੀ ਘੁੰਮਿਆ।
ਰਿਲੇਟਿਵ ਗਏ ਹੋ?
ਬਿਜ਼ਨਸ ਦੇ ਲਈ ਗਿਆ, ਪਰ ਮੈਂ ਉੱਥੇ ਜਾ ਕੇ ਜਦੋਂ ਮੈਂ ਬਾਹਰ ਜਾਂਦਾ, ਮੈਂ ਸਿਰਫ ਆਪਣੇ ਪੰਜਾਬੀਆਂ ਨੂੰ ਉਹਨਾਂ ਦੇ ਕੰਮਾਂ ਬਾਰੇ ਦੇਖਦਾ ਵੀ ਕਰਦੇ ਕੀ ਨੇ। ਕੋਈ ਹੋਟਲਾਂ 'ਚ ਲੱਗਿਆ ਹੋਇਆ, ਕੋਈ ਸਿਕਿਉਰਿਟੀ ਗਾਰਡ ਬਣਿਆ ਹੋਇਆ, ਕੋਈ ਕਿਸੇ ਮਾਲ ਤੇ ਖੜ੍ਹਾ ਗਾ।
ਮਤਲਬ ਲੇਬਰ ਆ।
ਲੇਬਰ ਜੌਬ ਆ। ਮੈਂ ਜਿੰਨੇ ਘੱਟ ਪੜ੍ਹੇ ਬੱਚੇ ਗਏ ਨੇ, ਫਲੱਸ਼ਾਂ ਸਾਫ਼ ਕਰਦੇ ਮੈਂ ਏਅਰਪੋਰਟ ਤੇ ਦੇਖੇ ਨੇ। ਉਹ ਫਿਰ ਦੱਸਦੇ ਨੇ, ਯਾਰ ਸਾਨੂੰ ਉੱਥੇ ਅਸੀਂ ਇੱਕ ਵਾਰ ਆ ਗਏ, ਪਰ ਸਾਨੂੰ ਜੇ ਹੁਣ ਜਾਂਦੇ ਹਾਂ ਤਾਂ ਸਾਡੀ ਨਾ ਥੋੜ੍ਹੀ ਜਿਹੀ ਇਨਸਲਟ ਹੁੰਦੀ ਆ ਵੀ ਪਿੰਡ ਦੇ ਲੋਕ ਇਹ ਕਹਿਣਗੇ ਵੀ ਕਿਉਂ ਵਾਪਸ ਆਇਆ।
ਰੈਪੂਟੇਸ਼ਨ, ਬਿਲਕੁਲ।
ਰੈਪੂਟੇਸ਼ਨ ਦਾ ਫਰਕ ਪੈਂਦਾ ਜੀ। ਇਸ ਕਰਕੇ ਮੈਂ ਇਹੀ ਕਹੂੰਗਾ ਵੀ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰੋ, ਬਿਲਕੁਲ ਬਾਹਰ ਕੰਟਰੀ 'ਚ ਜਾਣ ਦੀ ਲੋੜ ਨਹੀਂ। ਸਾਡਾ ਪੰਜਾਬ ਨੂੰ ਸੁਨਹਿਰਾ ਪੰਜਾਬ ਬਣਾਓ, ਇੱਥੇ ਚੰਗਾ ਭਵਿੱਖ ਬਣਾਓ। ਸਕੂਲਾਂ ਦੇ ਵਿੱਚ ਮੈਂ ਗੱਲ ਕਰਾਂ, ਪਲੱਸ 2 ਦੇ ਵਿੱਚ ਬੱਚੇ ਜਦੋਂ ਲੁਧਿਆਣੇ ਦੇ ਵਿੱਚ ਅਸੀਂ ਜਾਂ ਹੋਰ ਕਿਤੇ ਵੀ ਸਾਈਡਾਂ 'ਤੇ ਪੰਜਾਬ ਪੂਰੇ 'ਚ ਜਿੱਥੇ ਵੀ ਕੋਈ ਯੂਨੀਵਰਸਿਟੀ ਦੀ ਜਾਂ ਜਿੱਥੇ ਬੱਚੇ ਨੇ ਪਲੱਸ 2 ਤੋਂ ਬਾਅਦ ਪੜ੍ਹਨਾ ਸੀ, ਉੱਥੇ ਸੀਟ ਹੀ ਖਾਲੀ ਨਹੀਂ ਹੁੰਦੀ ਸੀ। ਪਹਿਲਾਂ ਕੁਝ ਸਮਾਂ ਐਸਾ ਸੀ, ਵਿੱਚ ਦੀ ਸਮਾਂ ਐਸਾ ਕਿ ਸੀਟਾਂ ਖਾਲੀ ਖਾਲੀ ਨੇ, ਕੋਈ ਐਡਮਿਸ਼ਨ ਲੈਣ ਨੂੰ ਤਿਆਰ ਨਹੀਂ। ਠੀਕ ਹੈ ਜੀ। ਹੁਣ ਤੁਸੀਂ ਦੇਖੋ ਵੀ ਸਾਡੇ ਹਰ ਚੀਜ਼ ਪੜ੍ਹਾਈ, IPS ਬਣੋ, IAS ਬਣੋ ਤੇ ਪ੍ਰੋਫੈਸਰ ਬਣੋ, ਤੁਹਾਡੀ ਕੋਈ ਇੰਜੀਨੀਅਰ ਬਣੋ।
ਜੀ ਬਿਲਕੁਲ ਮਹਿੰਦਰ ਜੀ, ਮੈਂ ਤੁਹਾਡੀ ਗੱਲ ਕੱਟ ਰਿਹਾ, ਪਰ ਮੈਂ ਇਹ ਕਹਿ ਰਿਹਾ ਕਿ ਜਿਹੜੇ ਨੌਜਵਾਨ ਭਾਵੇਂ ਜ਼ਮੀਨਾਂ ਵੇਚ ਕੇ, ਭਾਵੇਂ ਗਹਿਣੇ ਰੱਖ ਕੇ, ਭਾਵੇਂ ਜੋ ਮਜਬੂਰੀਆਂ ਦੇ ਵਿੱਚ ਕਰਜ਼ਾ ਚੁੱਕ ਕੇ ਬਾਹਰ ਗਏ ਨੇ, ਪਰ 50 ਤੋਂ 60 ਲੱਖ ਰੁਪਏ ਦੀ ਰਕਮ ਥੋੜ੍ਹੀ ਨਹੀਂ ਹੁੰਦੀ, ਬਹੁਤ ਵੱਡੀ ਰਕਮ ਖਰਚ ਕੇ ਗਏ ਨੇ। ਕੀ ਇੱਧਰ ਇੱਕ ਕਾਮਯਾਬ ਬਿਜ਼ਨਸ ਚਲਾਉਣ ਲਈ 50-60 ਲੱਖ ਬਹੁਤ ਆ?
ਬਹੁਤ ਜ਼ਿਆਦਾ ਜੀ, ਮੈਂ ਕਹਿੰਦਾ 25 ਲੱਖ ਰੁਪਏ ਦੇ ਵਿੱਚ ਖਰਚ ਕੇ ਵੀ ਤੁਸੀਂ ਬਹੁਤ ਵਧੀਆ ਬਿਜ਼ਨਸਮੈਨ ਦਾ ਕੰਮ ਕਰ ਸਕਦੇ ਹੋ, ਪਰ ਇੱਥੇ ਕਰਨਾ ਪੈਣਾ।
ਜ਼ਿਆਦਾ।
ਉੱਥੇ ਬਹੁਤ ਨਜਾਇਜ਼ ਮਿਹਨਤ ਆ, ਇੱਥੇ ਇੰਨੀ ਮਿਹਨਤ ਨਹੀਂ।
ਨਾਲੇ ਆਥਣੇ ਆਪਣੇ ਘਰੇ।
ਆਪਣੇ ਘਰ ਸਵੇਰੇ ਸ਼ਾਮ ਜੀ, ਕੋਈ ਕਮੀ ਨਹੀਂ ਜੀ, ਮੇਰੇ ਹਿਸਾਬ ਨਾਲ ਤਾਂ ਕੋਈ ਕਮੀ ਨਹੀਂ।
ਮਤਲਬ ਇਹ ਜੋ ਕੀਤਾ ਨੌਜਵਾਨਾਂ ਨੇ ਇੱਕ ਦੂਜੇ ਨੂੰ ਦੇਖ ਦੇਖ ਕੇ ਗਲਤ
ਜ਼ਿਆਦਾ ਦੇਖ ਦੇਖ ਕੇ ਕੀਤਾ, ਗਲਤ ਕੀਤਾ। ਪੇਰੈਂਟਸ ਨੇ ਮਜਬੂਰੀ ਹੋ ਗਈ, ਬਹੁਤ ਬੱਚੇ ਐਸੇ ਨੇ ਜਿਹੜੇ ਇਕੱਲੇ ਇਕੱਲੇ ਬੱਚੇ ਹੋਣ ਦੇ ਨਾਂ ਤੇ ਵੀ ਅਸੀਂ ਨਹਿਰ 'ਚ ਛਾਲ ਮਾਰਾਂਗੇ, ਸਾਨੂੰ ਅਸੀਂ ਇਹ ਕਰਾਂਗੇ, ਅਸੀਂ ਹਾਂ ਵੀ ਮੈਂ ਜਾਣਾ ਹੀ ਜਾਣਾ।
ਵੀ ਸਾਡੇ ਪਿੰਡ ਦਾ ਫਲਾਨਾ ਗਿਆ ਤਾਂ ਹਾਂ, ਪਰ ਉਹ ਚਕਾਚੌਂਧ ਦੀਆਂ ਫੋਟੋਆਂ ਦੇਖ ਦੇਖ ਕੇ ਇੰਸਟਾ ਤੇ ਫੇਸਬੁੱਕ ਤੇ ਉਹ ਕਹਿੰਦੇ ਨਾ ਅਸੀਂ ਵੀ ਅਮਰੀਕਾ ਵਾਲੇ ਵੱਜਣਾ।
ਬਿਲਕੁਲ ਬਿਲਕੁਲ, ਪਰ ਇਸ ਦੇਖੋ ਦੇਖ 'ਚ ਜ਼ਿਆਦਾ ਲੋਕ ਬੱਚੇ ਗਏ ਨੇ, ਦੇਖੋ ਦੇਖ ਦੇ ਵਿੱਚ ਪੰਜਾਬ ਸਾਡਾ ਖਾਲੀ ਹੋ ਗਿਆ, ਪਰ ਇੱਥੇ ਮਤਲਬ ਬਹੁਤ ਕੰਮ ਦੀ ਕੋਈ ਕਮੀ।
ਤੁਹਾਡੇ ਬੱਚੇ ਤੁਹਾਡੇ ਨਾਲ ਬਿਜ਼ਨਸ ਸੰਭਾਲਦੇ ਨੇ?
ਮੇਰੇ ਨਾਲ ਬੱਚੇ, ਮੇਰੇ ਬੱਚਿਆਂ ਨੂੰ ਮੈਂ ਕਿਹਾ ਸੀਗਾ ਬਹੁਤ ਲੰਬੇ ਸਮੇਂ ਜਿਵੇਂ ਦੌਰ ਚੱਲਦਾ ਸੀ ਵੀ ਤੁਸੀਂ ਪੁੱਤ ਜਾਣਾ। ਮੇਰੇ ਬੱਚੇ ਕਹਿੰਦੇ, ਪਾਪਾ ਅਸੀਂ ਕਿਸੇ ਥੱਲੇ ਕਿਉਂ ਕੰਮ ਕਰੀਏ, ਅਸੀਂ ਖੁਦ ਆਪਾਂ ਮਾਲਕ ਬਣ ਕੇ ਕੰਮ ਕਰਾਂਗੇ।
ਆਪਦੇ ਮਾਲਕ ਆਪ ਹਾਂ।
ਅਸੀਂ ਆਪਦੇ ਕੰਮ ਦੇ ਖੁਦ ਮਾਲਕ ਹਾਂ ਜੀ।
ਜਦੋਂ ਜੀ ਕਰਦਾ ਕੰਮ ਕਰਾਂਗੇ, ਜਦੋਂ ਜੀ ਕਰਦਾ ਨਹੀਂ ਕਰਾਂਗੇ। ਵੈਸੇ ਮੈਂ ਇਹ ਇੱਕ ਸੁਝਾਅ ਦਿੰਦਾ ਆਪਣੇ ਪੰਜਾਬ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਵੀ ਜਿਹੜਾ ਤੁਸੀਂ ਇੱਕ ਪੇਰੈਂਟਸ ਹੁੰਦਾ ਬੱਚੇ ਦਾ, ਉਹ ਬੱਚੇ ਨੂੰ ਗਾਈਡ ਕਰਦਾ, ਉਹ ਪ੍ਰਿੰਸੀਪਲ ਹੁੰਦਾ। ਜਿਵੇਂ ਸਕੂਲ ਕਾਲਜ ਦਾ ਪ੍ਰਿੰਸੀਪਲ ਦੇਖੀਏ, ਉਹਦੇ ਥੱਲੇ ਸਾਰੀ ਟੀਮ ਚੱਲਦੀ ਆ। ਅਸੀਂ ਆਪਣਾ ਜਿਹੜਾ ਪੇਰੈਂਟਸ ਆਪਣੇ ਬੱਚੇ ਨੂੰ ਜੇ ਬਿਠਾ ਕੇ ਸਮਝਾ ਦਈਏ ਪ੍ਰੋਪਰ ਵੀ ਬੇਟਾ, ਤੁਹਾਡਾ ਬਾਹਰ ਕੋਈ ਬੈਨੀਫਿਟ ਨਹੀਂ, ਇੱਥੇ ਤੁਸੀਂ ਕੰਮ ਕਰੋ, ਮੇਰੇ ਲਈ ਜਿਹੜੀ ਸੀਟ ਆ ਤੁਸੀਂ ਸੰਭਾਲੋ। ਔਰ ਜੇ ਬੱਚੇ ਨੂੰ ਪਿਆਰ ਨਾਲ ਸਮਝਾਵਾਂਗੇ ਆਪਾਂ, ਉਹ ਬਿਲਕੁਲ ਇੱਥੇ ਹੀ ਕੰਮ ਕਰੂਗਾ।
ਇੱਕ ਵੱਡੀ ਗੱਲ ਮਹਿੰਦਰ ਪਰੂਥੀ ਜੀ ਇਹ ਵੀ ਆ ਕਿ ਜਦੋਂ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਸੀ ਤਾਂ ਅਕਸਰ ਪ੍ਰਿੰਸੀਪਲ ਉਹ ਸਕੂਲ ਦਾ, ਕਾਲਜ ਦਾ ਜਾਂ ਸਕੂਲ ਮੁਖੀ ਅਕਸਰ ਪੁੱਛਿਆ ਕਰਦੇ ਸੀ ਜਾਂ ਕੋਈ ਮਹਿਮਾਨ, ਬੇਟਾ ਤੂੰ ਖੜ੍ਹਾ ਹੋ, ਦੱਸ ਵੱਡਾ ਹੋ ਕੇ ਕੀ ਬਣਨਾ? ਤਾਂ ਕੋਈ ਪਹਿਲਾਂ ਇੰਜੀਨੀਅਰ, ਕੋਈ ਡਾਕਟਰ, ਕੋਈ ਪਾਇਲਟ, ਕੋਈ ਕੁਛ, ਕੋਈ ਕੁਛ। ਪਰ ਪਿਛਲੇ ਸਮੇਂ ਦੇ ਵਿੱਚ ਰੁਝਾਨ ਅਜਿਹਾ ਵੀ ਕਾਕਾ ਜੀ ਤੁਸੀਂ ਕੀ ਬਣਨਾ? ਉਹ ਕਹਿੰਦਾ ਜੀ ਮੈਂ ਤਾਂ ਆਈਲੈਟਸ ਕਰਕੇ ਬਾਹਰ ਜਾਣਾ, ਆਈਲੈਟਸ ਕਰਕੇ ਬਾਹਰ ਜਾਣਾ। ਇਹ ਰੁਝਾਨ ਬਣ ਚੁੱਕਿਆ ਸੀ।
ਇਹ ਰੁਝਾਨ ਬਣ ਗਿਆ ਸੀ, ਪਰ ਇਹ ਹੁਣ ਰੁਝਾਨ ਸਾਰਾ ਫੇਲ ਹੋ ਗਿਆ। ਆਈਲੈਟ ਸੈਂਟਰ ਵਿਹਲੇ ਹੋ ਗਏ, ਕੁਝ ਲੋਕਾਂ ਨੂੰ ਸੋਝੀ ਆ ਗਈ, ਕੁਝ ਆ ਰਹੀ ਆ। ਕੁਝ 2-4 ਮਹੀਨੇ ਪਹਿਲਾਂ ਵੀ ਕਿਸੇ ਨੇ ਬੱਚੇ ਮੇਰੇ ਵਾਰਡ ਚੋਂ ਭੇਜੇ ਨੇ, ਮੈਂ ਉਹਨੂੰ ਕਿਹਾ ਬਥੇਰਾ, ਜਾ ਕੇ ਵੀ ਆਇਆ ਘਰ, ਵੀ ਤੁਸੀਂ ਨਾ ਭੇਜੋ, ਭਵਿੱਖ ਚੰਗਾ ਨਹੀਂ ਹੈਗਾ, ਪਰ ਫਿਰ ਵੀ ਧੱਕੇ ਨਾਲ ਭੇਜਤੇ।
ਲੋਨ ਕਰਾ ਕਰਾ।
ਲੋਨ ਕਰਾ ਕਰਾ ਕੇ ਹੁਣ ਪੈਸੇ ਨਹੀਂ ਦਿੱਤੇ ਜਾ ਰਹੇ, ਪਰੇਸ਼ਾਨੀ ਆ ਫਿਰ।
ਫਿਰ ਕੰਮ ਵੀ ਨਹੀਂ ਮਿਲਦਾ ਬਾਹਰ।
ਕੰਮ ਨਹੀਂ, ਉੱਥੇ ਕਿੱਥੇ ਮਿਲਣਾ ਕੰਮ ਜੀ? ਉੱਥੇ ਇੱਕ ਹੋਰ ਦੱਸਦਾ, ਮੈਨੂੰ ਦੱਸਿਆ ਕੈਨੇਡਾ ਚੋਂ ਬੰਦੇ ਨੇ, ਸਾਡਾ ਰਹਿੰਦੇ ਨੇ ਪਰਿਵਾਰ ਲੰਬੇ ਸਮੇਂ ਤੋਂ।
ਜੀ।
ਕਹਿੰਦੇ ਵੀ ਜਦੋਂ ਮਤਲਬ ਉੱਥੇ ਇੰਨੀ ਬੁਰੀ ਹਾਲਤ ਆ ਲੜਕੀਆਂ ਦੀ ਖਾਸ ਕਰਕੇ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੇ ਹਾਲਾਤ ਨੇ। ਸਾਡੇ ਪੰਜਾਬੀ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਜਦੋਂ ਜਾਂਦੀਆਂ ਨੇ ਕੈਨੇਡਾ ਦੇ ਵਿੱਚ, ਪੇਰੈਂਟਸ ਦੇ ਨਾਲ ਨਹੀਂ ਹੁੰਦਾ, ਇਕੱਲੀਆਂ ਹੁੰਦੀਆਂ ਨੇ। ਉਹ ਕੀ ਕਰਦੀਆਂ ਨੇ ਉੱਥੇ ਜਾ ਕੇ, ਕੀ ਹਾਲਾਤ ਨੇ ਉੱਥੇ, ਅਸੀਂ ਰੋਜ਼ ਮੀਡੀਆ ਤੇ ਦੇਖ ਹੀ ਰਹੇ ਹਾਂ। ਮੁੰਡਿਆਂ ਦੇ ਕੀ ਹਾਲਾਤ ਨੇ।
ਮਤਲਬ ਕਹਿਣ ਦਾ ਭਾਵ ਇਹ ਆ ਕਿ ਹੁਣ ਜੇ ਆਪਾਂ ਗੱਲ ਕਰੀਏ ਕਿ ਟਰੰਪ ਨੇ ਤਸਵੀਰ ਦਿਖਾ ਦਿੱਤੀ ਆ ਵੀ ਗੈਰ ਕਾਨੂੰਨੀ ਤਰੀਕੇ ਨਾਲ ਕਿਤੇ ਵੀ ਵਾਸ ਕਰੋਗੇ, ਜਾਓਗੇ ਤਾਂ ਨਤੀਜਾ ਤੁਹਾਨੂੰ ਆਹੀ ਹੋਣਾ।
ਬਿਲਕੁਲ ਹਾਂ, ਮੈਂ ਤੁਹਾਨੂੰ ਇਹੀ ਕਹੂੰਗਾ ਵੀ ਦੇਖੋ, ਜਿਹੜੇ ਆ ਗਏ ਬੱਚੇ ਉਹ ਇੱਥੇ ਕੰਮ ਕਰਨ, ਤੇ ਜਿਹੜੇ ਹੋਰ ਆਉਣਾ ਚਾਹੁੰਦੇ ਨੇ ਆਪਣੇ ਆਪ ਹੀ ਆ ਜਾਣ, ਜਿਨ੍ਹਾਂ ਦਾ ਉੱਥੇ ਸੈਟਲਮੈਂਟ ਨਹੀਂ ਹੋਈ ਜਾਂ ਜਿਹੜੇ PR ਨਹੀਂ ਹੈਗੇ।
ਇੱਕ ਸਵਾਲ ਬਣਦਾ ਮਹਿੰਦਰ ਜੀ ਕਿ ਹੁਣ ਸਰਕਾਰ ਲਾ ਲਓ ਟਰੈਵਲ ਏਜੰਟਾਂ ਤੇ ਜਿਨ੍ਹਾਂ ਨੇ ਬਾਹਰ ਭੇਜੇ ਸੀ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਆ, ਜਾ ਰਹੀ ਆ, ਸਹੀ ਆ, ਗਲਤ?
ਮੈਂ ਇਹ ਗੱਲ ਕਹਿੰਦਾ ਵੀ ਟਰੈਵਲਿੰਗ ਏਜੰਸੀਆਂ ਠੀਕ ਹੈ ਕਾਰਵਾਈ ਕਰ ਲੈਣ, ਪਰ ਗੱਲ ਇਹ ਆ ਵੀ ਟਰੈਵਲਿੰਗ ਏਜੰਸੀ ਤੇ ਵੀ ਬੱਚਿਆਂ ਦਾ ਪ੍ਰੈਸ਼ਰ ਇੰਨਾ ਹੁੰਦਾ ਸੀ, ਪੇਰੈਂਟਸ ਦਾ ਪ੍ਰੈਸ਼ਰ ਇੰਨਾ ਹੁੰਦਾ ਸੀ ਵੀ ਸਾਡੇ ਬੱਚੇ ਨੂੰ ਭੇਜੋ।
ਭੇਜੋ, ਪੈਸੇ
ਉਹ ਆਪਦੀ ਮਿਹਨਤ ਕਰਦੇ ਨੇ, ਦੁਕਾਨਦਾਰੀ ਆ ਉਹਨਾਂ ਦੀ।
ਜਦ ਉਹਨਾਂ ਨੂੰ ਪੁੱਛਦੇ ਕਾਬਲੀਅਤ, ਕਹਿੰਦੇ ਕਾਬਲੀਅਤ ਨਹੀਂ, ਡੌਂਕੀ ਜ਼ਰੂਰ ਲਾ ਲਓ।
ਡੌਂਕੀ ਉਹਦਾ ਹੁਣ ਅਗਲੇ ਦਾ ਸਲਾਹਕਾਰ ਦੇ ਨਾਲ ਕਰਕੇ ਜਿਵੇਂ ਵੀ ਟਰੈਵਲ ਏਜੰਸੀ ਨੇ ਸਮਝਾਇਆ, ਜੇ ਤਾਂ ਕਿਸੇ ਨੇ ਗਲਤ ਸਮਝਾਇਆ ਵੀ ਸਿੱਧੇ ਰਸਤੇ ਤੁਸੀਂ ਆਹ ਜਹਾਜ਼ ਚੜ੍ਹਾਤਾ, ਉੱਥੇ ਉਹਨੂੰ ਕੰਮ ਲਵਾਤਾ, ਮੇਰੀ ਜ਼ਿੰਮੇਵਾਰੀ ਆ, ਫਿਰ ਤਾਂ ਪੈਸੇ ਜਾਇਜ਼ ਨੇ। ਜੇ ਉਹਨਾਂ ਨੇ ਡੌਂਕੀਆਂ ਲਵਾਈਆਂ ਨੇ ਜਾਂ ਉਹਨਾਂ ਨੇ ਗਲਤ ਕੰਮ ਕੀਤਾ ਪੈਸੇ ਲੈ ਕੇ, ਫਿਰ ਉਹਨਾਂ ਤੇ ਜ਼ਰੂਰੀ ਆ ਪਰਚਾ ਕਰਨਾ।
ਹਾਂ, ਵੀ ਪਹਿਲਾਂ ਸੱਚ ਦੱਸਿਆ ਜਾਂ ਨਹੀਂ ਦੱਸਿਆ।
ਹਾਂ, ਸੱਚ ਦੱਸਿਆ। ਪਹਿਲਾਂ ਮਤਲਬ ਬੱਚੇ ਤੋਂ ਪੁੱਛਿਆ ਜਾਵੇ, ਪਰਿਵਾਰ ਤੋਂ ਪੁੱਛਿਆ ਜਾਵੇ, ਫਿਰ ਉਹ ਟਰੈਵਲਿੰਗ ਏਜੰਟ ਨੂੰ
ਪਰ ਮਹਿੰਦਰ ਜੀ, ਆਪਾਂ ਨੂੰ ਤਾਂ ਪਤਾ ਹੀ ਆ ਕਿ ਜਦ ਆਪਾਂ ਦੇਖੋ, ਆਪਾਂ ਉਸ ਚੀਜ਼ ਦੇ ਕਾਬਿਲ ਨਹੀਂ ਅਮਰੀਕਾ ਜਾਣ ਦੇ, ਸਿੱਧੇ ਤੌਰ ਤੇ ਆਪਾਂ ਕਾਬਿਲ ਨਹੀਂ। ਜੇ ਆਪਾਂ ਨੂੰ ਘੁੰਮ ਫਿਰਾ ਕੇ ਕੋਈ ਜੰਗਲਾਂ ਵਿੱਚ ਦੀ ਜਾਂ ਕੋਈ ਅਦਰ ਕੰਟਰੀ ਵਿੱਚ ਦੀ ਲੈ ਕੇ ਜਾਊ, ਤਾਂ ਪਤਾ ਹੀ ਆ ਕਿ ਇਹ ਇੱਕ ਝੋਲ ਆ।
ਦੇਖੋ, ਮੈਂ ਇੱਕ ਗੱਲ ਦੱਸਦਾ, ਮੈਂ ਬਿਜ਼ਨਸਮੈਨ ਬੰਦਾ। ਮੇਰੇ ਆਸਟ੍ਰੇਲੀਆ ਦੇ ਵੀਜ਼ੇ ਲੱਗੇ ਨੇ, ਮੇਰੇ ਕੈਨੇਡਾ ਦੇ ਵੀਜ਼ੇ ਲੱਗੇ ਨੇ 10-10 ਸਾਲ ਦੇ, ਮੇਰੇ UK ਦੇ ਵੀਜ਼ੇ ਲੱਗੇ ਨੇ, ਮੈਨੂੰ ਕੋਈ ਰੁਕਾਵਟ ਨਹੀਂ। ਮੈਂ ਪੂਰੇ ਵਰਲਡ ਦੀ ਕੋਈ ਕੰਟਰੀ ਛੱਡੀ ਜਿੱਥੇ ਨਾ ਗਿਆ ਹੋਵਾਂ। ਤੁਹਾਡਾ ਬਿਜ਼ਨਸ ਵਧੀਆ ਨਾ, ਤੁਹਾਨੂੰ ਕੰਟਰੀ ਆਪਣੇ ਆਪ ਦਿੰਦੀ ਆ ਗਈ ਆ ਤੁਹਾਡਾ ਬੈਲੈਂਸ ਸ਼ੀਟ ਦੇਖ ਕੇ ਵੀ ਆਓ ਘੁੰਮ ਕੇ ਜਾਓ, ਦੇਖੋ ਸਾਡੇ ਆ ਕੇ ਬਿਜ਼ਨਸ ਨੂੰ, ਇਧਰੋਂ ਦੇਖ ਕੇ ਜਾਓ।
ਵੀ ਆਓ, ਕਰੋ।
ਮੈਨੂੰ ਅੱਜ ਤੱਕ ਨਹੀਂ ਮੇਰਾ ਕੋਈ ਰਿਫਿਊਜ਼ ਹੋਇਆ ਹੀ ਨਹੀਂ ਵੀਜ਼ਾ ਅੱਜ ਤੱਕ ਤੇ।
ਦੇਖੋ।
ਤੁਸੀਂ ਦੇਖੋ, ਮੈਨੂੰ 30 ਸਾਲ ਹੋ ਜਾਂਦੇ ਨੂੰ ਬਾਹਰ ਕੰਟਰੀਆਂ 'ਚ। ਜੀ। ਸਾਰੇ ਵਰਲਡ ਦੇ ਵੀਜ਼ੇ ਲੱਗੇ ਨੇ। ਹੁਣ ਮੈਂ ਪਿੱਛੇ ਸਾਊਥ ਅਫਰੀਕਾ ਜਾ ਕੇ ਆਇਆ। ਉਸ ਤੋਂ ਪਹਿਲਾਂ ਮੈਂ ਯੂਰਪ ਕੰਟਰੀ ਜਾ ਕੇ ਆਇਆ, ਆਸਟ੍ਰੇਲੀਆ ਜਾ ਕੇ ਆਇਆ, ਕੈਨੇਡਾ ਜਾ ਕੇ 10 ਸਾਲ ਦੇ ਮੇਰਾ ਕੈਨੇਡਾ ਦਾ ਵੀਜ਼ਾ, ਜਦੋਂ ਮਰਜ਼ੀ ਜਾਈਏ। ਕਹਿਣ ਦਾ ਭਾਵ ਇਹ ਹੈ ਜੀ।
ਬਿਲਕੁਲ, ਕਾਰੋਬਾਰ ਨੂੰ ਲੈ ਕੇ ਹਰ ਨੌਜਵਾਨ ਨੂੰ ਚੰਗੀ ਸੇਧ ਲੈਣੀ ਚਾਹੀਦੀ ਆ। ਆਪਣਾ ਜੇਕਰ ਤੁਹਾਡੇ ਕੋਲ 50-50, 60-60 ਲੱਖ ਬਾਹਰ ਜਾਣ ਨੂੰ ਹੈਗੇ ਨੇ, ਤਾਂ ਫਿਰ ਆਪਣਾ ਬਿਜ਼ਨਸ ਸਟਾਰਟ ਕਰਨ ਨੂੰ 20 ਤੋਂ 25 ਲੱਖ ਰੁਪਇਆ ਕਿਉਂ ਨਹੀਂ ਖਰਚ ਸਕਦੇ? ਖਰਚ ਸਕਦੇ।
ਬਿਲਕੁਲ ਜੀ, 25 ਲੱਖ ਰੁਪਇਆ ਬਹੁਤ ਆ, ਇੱਥੇ ਕੰਮ ਦੀ ਕੋਈ ਕਮੀ ਨਹੀਂ। 25 ਲੱਖ ਰੁਪਇਆ ਵੀ ਬਹੁਤ ਆ। ਜੇ ਬੱਚੇ ਵਧੀਆ ਪੜ੍ਹੇ ਹੋਏ ਨੇ, ਉਹਨੂੰ ਨੌਕਰੀ ਦੀ ਵੀ ਕਮੀ ਨਹੀਂ, ਜੌਬ ਵੀ 50-50 ਹਜ਼ਾਰ, 70-70 ਪ੍ਰਾਈਵੇਟ ਸੈਕਟਰ ਤੇ ਨਜਾਇਜ਼ ਜੌਬ ਆ ਜੀ।
ਪ੍ਰਾਈਵੇਟ ਸੈਕਟਰ ਤੇ ਵੀ।
ਤਰਸੀਆਂ ਪਈਆਂ ਨੇ ਕੰਪਨੀ ਨੂੰ ਜੌਬ ਨੂੰ ਵੀ ਆਓ ਬੱਚੇ ਆਓ, ਕਾਬਲੀਅਤ ਬੱਚੇ ਆਓ।
ਹਾਂ, ਬਿਲਕੁਲ। ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਕਾਬਲੀਅਤ ਹੋਣੀ ਜ਼ਰੂਰੀ ਆ। ਜੇ ਆਪਾਂ ਵਿਦੇਸ਼ਾਂ ਵਿੱਚ ਵੀ ਜਾਂਦੇ ਆ ਨਾ, ਉੱਥੇ ਜੇ ਸਫਾਈ ਸੇਵਕ ਵੀ ਰੱਖਣਾ, ਸਫਾਈ ਵਾਲਾ ਵੀ ਰੱਖਣਾ, ਤਾਂ ਉੱਥੇ ਵੀ ਇੰਟਰਵਿਊ ਹੁੰਦੀ ਆ। ਜਦ ਉੱਥੇ ਇੰਟਰਵਿਊ ਹੁੰਦੀ ਆ ਤਾਂ ਫਿਰ ਇੱਥੇ ਆਪਾਂ ਇਹ ਕਾਬਲੀਅਤਾਂ ਕਿਉਂ ਨਹੀਂ ਬਣਾਉਂਦੇ? ਕਿਉਂ ਨਹੀਂ ਆਪਾਂ ਐਜੂਕੇਟ ਹੁੰਦੇ? ਕਿਉਂ ਨਹੀਂ ਆਪਾਂ ਬਿਜ਼ਨਸ ਦੀਆਂ ਕਲਾਸਾਂ ਲਾਉਂਦੇ? ਕਿਉਂ ਨਹੀਂ ਆਪਾਂ ਸ਼ੇਅਰ ਮਾਰਕੀਟ ਵੱਲ ਜਾਂਦੇ? ਕਿਉਂ ਨਹੀਂ ਆਪਾਂ ਬਿਜ਼ਨਸ ਕਿਵੇਂ ਰਨ ਕਰੀਦਾ, ਕਿਵੇਂ ਜ਼ੀਰੋ ਤੋਂ ਸਟਾਰਟਅਪ ਕਰੀਦਾ ਦੇਖਣਾ? ਜੇਕਰ ਅਜਿਹਾ ਕੁਝ ਹੁੰਦਾ ਤਾਂ ਮਹਿੰਦਰ ਪਰੂਥੀ ਵਰਗੇ ਕਾਮਯਾਬ ਬਿਜ਼ਨਸਮੈਨ ਨੇ, ਜਿਹੜੇ ਕਿ ਹਮੇਸ਼ਾ ਹੋਰਾਂ ਨੂੰ ਵੀ ਗਾਈਡ ਕਰਦੇ ਨੇ ਕਿ ਜਿਹੜਾ ਕਾਰੋਬਾਰ ਆ, ਆਪਣਾ ਕਾਰੋਬਾਰ ਆ, ਉਹ ਸ਼ੁਰੂ ਕਰੋ। ਜੇਕਰ ਤੁਹਾਡੇ ਕੋਲ 20-25 ਲੱਖ ਰੁਪਏ ਤਾਂ ਇੱਥੇ ਹੀ ਕਾਰੋਬਾਰ ਕਰ ਸਕਦੇ ਹੋ। ਫਿਰ ਗਲਤ ਰਾਸਤੇ ਤੇ ਗਲਤ ਤਰੀਕੇ ਦੇ ਨਾਲ, ਇਨਲੀਗਲ ਤਰੀਕੇ ਦੇ ਨਾਲ ਕਿਉਂ ਫਿਰ ਤੁਸੀਂ ਵਿਦੇਸ਼ ਜਾਣਾ ਤੇ ਬਾਅਦ ਦੇ ਵਿੱਚ ਤਸਵੀਰਾਂ ਅਜਿਹੀਆਂ ਆਉਣ ਕਿ ਅਗਲਾ ਤੁਹਾਨੂੰ ਉੱਥੋਂ ਫੜ ਫੜ ਕੇ, ਹੱਥਕੜੀਆਂ ਲਾ ਲਾ ਕੇ ਤੁਹਾਨੂੰ ਵਾਪਸ ਘਰਾਂ ਨੂੰ ਭੇਜੀ ਜਾਵੇ। ਚਲੋ ਖੈਰ, ਇਹ ਵੀ ਮਹਿੰਦਰ ਦੀ ਬਹੁਤ ਵੱਡੀ ਗੱਲ ਹੈ ਕਿ ਮਾਂ ਬਾਪ ਨੂੰ ਆਪਣਾ ਪੁੱਤ ਜਿਹੜਾ ਸਹੀ ਸਲਾਮਤ ਮਿਲ ਗਿਆ।
ਮਿਲ ਗਿਆ। ਮੈਂ ਤਾਂ ਇਹੀ ਕਹੂੰਗਾ ਵੀ ਪ੍ਰਮਾਤਮਾ ਦਾ ਅਰਦਾਸ ਕਰਦਾ ਵੀ ਤੁਹਾਡੇ ਬੱਚੇ ਤੁਹਾਡੇ ਜਿਨ੍ਹਾਂ ਦੇ ਆ ਗਏ ਘਰ ਸਹੀ ਸਲਾਮਤ, ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਵੀ ਸਾਡਾ ਬੱਚਾ ਸਾਡੀ ਗੋਦ 'ਚ ਆ ਗਿਆ। ਮਾਂ ਦੀਆਂ ਆਂਦਰਾਂ ਨੇ, ਪਿਓ ਦੀਆਂ ਆਂਦਰਾਂ ਨੇ।
ਬਿਲਕੁਲ ਜੀ, ਬਿਲਕੁਲ। ਕਿੱਦਾਂ ਦੀ ਲੱਗੀ ਇੰਟਰਵਿਊ, ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਡਾ ਮਕਸਦ ਸਿਰਫ ਇੰਨਾ ਹੀ ਆ ਕਿ ਜਿਹੜੇ ਨੌਜਵਾਨ, ਹਾਲੇ ਵੀ ਕੁਝ ਨੌਜਵਾਨ ਨੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਮਿਹਨਤ ਮਜ਼ਦੂਰੀ ਕਰਨਾ ਚਾਹੁੰਦੇ ਨੇ ਤੇ ਉਹਨਾਂ ਕੋਲ ਥੋੜ੍ਹੇ ਮੋਟੇ ਪੈਸੇ ਹੈਗੇ ਨੇ ਵਿਦੇਸ਼ ਜਾਣ ਜੋਗੇ, ਤਾਂ ਇੱਥੇ ਰਹਿ ਕੇ, ਪੰਜਾਬ ਰਹਿ ਕੇ, ਆਪਣੇ ਸ਼ਹਿਰ ਪਿੰਡ ਰਹਿ ਕੇ, ਆਪਣੇ ਘਰ ਰਹਿ ਕੇ ਬਿਜ਼ਨਸ ਰਨ ਕਰ ਸਕਦੇ ਨੇ, ਬਿਜ਼ਨਸਮੈਨ ਬਣ ਸਕਦੇ ਨੇ, ਇੱਕ ਚੰਗੇ ਸਫਲ ਇਨਸਾਨ ਬਣ ਸਕਦੇ ਨੇ।
ਅਗਰ ਬਿਜ਼ਨਸ ਨਹੀਂ ਕਰਨਾ, ਜੌਬ ਬਹੁਤ ਜ਼ਿਆਦਾ। ਬਿਲਕੁਲ। ਤੁਸੀਂ ਕੰਪਨੀਆਂ 'ਚ ਜੌਬ ਵੀ ਕਰ ਸਕਦੇ ਹੋ। ਬਿਲਕੁਲ। ਕੋਈ ਕਮੀ ਨਹੀਂ ਕਿਸੇ ਚੀਜ਼ ਦੀ।
ਜੌਬ ਕਰ ਸਕਦੇ ਹੋ, ਪਰ ਇਹ ਆ ਵੀ ਜੇਕਰ ਤੁਹਾਡੇ ਕੋਲ ਕੋਈ ਹੁਨਰ ਆ, ਕੋਈ ਸਕਿੱਲ ਆ, ਤਾਂ ਤੁਹਾਡੀ ਜੌਬ ਜਿਹੜੀ ਹੈਗੀ ਆ ਵਧੀਆ ਲੱਗੇਗੀ। ਪਰ ਜੇਕਰ ਲੇਬਰ ਜੌਬ ਕਰਨੀ ਆ ਤਾਂ ਉਹ ਫਿਰ ਪੈਸੇ ਲੇਬਰ ਜੌਬ ਦੇ ਹੋਣੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।